ਹਾਂਜੀ, ਸਵਾਗਤ ਹੈ ਤੁਹਾਡਾ tractor and jeep information channel ਤੇ। ਹਾਂਜੀ, ਅੱਜ ਤੁਹਾਨੂੰ ਦਿਖਾ ਰਿਹਾ ਬਾਈ ਰੋਹੀ ਦਾ ਟਰੈਕਟਰ ਆ ਜੀ ਪੰਤਾਲੀ ਗਿਆਰਾਂ, ਦੇਖ ਸਕਦੇ ਹੋ ਤੁਸੀਂ। ਤੇ ਉਧਰ ਬਾਈ ਕੁਲਦੀਪ ਮਿਸਤਰੀ ਜੀ, ਇੱਧਰ ਤਰਸੇਮ ਸਿੰਘ ਜੀ। ਤੇ ਬਾਈ ਜੀ, ਇਹ ਤੇ ਆਪਾਂ holland ਛਪੰਜਾ ਤੀਹ ਦਾ ਬਾਈ ਲਿਫਟ ਟਾਪਾ ਧਰਿਆ, ਦੇਖ ਸਕਦੇ ਹੋ ਤੁਸੀਂ। ਦੇਖ ਸਕਦੇ ਹੋ ਜਮਾ ਕੋਕਾ ਪੀਸ ਧਰਿਆ। ਕਿਹੜਾ ਕੈ ਮਾਡਲ ਦਾ ਇਹ? ਇਹ ਹੈਗਾ ਜੀ ਇੱਕੀ ਮਾਡਲ ਦਾ, ਹਨਾ? ਲਓ ਜੀ, ਇੱਕੀ ਮਾਡਲ ਦਾ ਲਿਫਟ ਟਾਪਾ ਧਰਿਆ।
ਹਾਂਜੀ, ਇੱਕੀ ਮਾਡਲ ਦਾ।
ਆ ਹੈਗਾ ਸੀ ਪੁਰਾਣਾ ਬਾਈ ਇਹਦਾ, ਇਹ ਹੈਗਾ ਬੇਕਾਰ, ਲੋਹਾ ਹੀ ਰਹਿ ਗਿਆ ਇਹ ਇਕੱਲਾ। ਤੇ ਦੇਖ ਸਕਦੇ ਹੋ ਤੁਸੀਂ ਨਵੇਂ ਮਾਡਲ ਦਾ ਬਾਈ ਟਾਪਾ ਧਰਿਆ ਆਪਾਂ holland ਦਾ। ਸੈਂਸਿੰਗ ਦੇਖਿਓ ਕਰਦਾ। ਹੁਣ ਪ੍ਰੋਬਲਮ ਕੀ ਆ ਗਈ? ਹੁਣ ਪ੍ਰੋਬਲਮ ਆ ਗਈ ਸਾਨੂੰ ਲਿੰਕਾਂ ਦੀ, ਇਹ ਥੋੜ੍ਹੀ ਜਿਹੀ ਲਿਫਟ ਉੱਚੀ ਰਹਿੰਦੀ ਆ। ਹੁਣ ਰੋਹੀ ਕਹਿੰਦਾ, ਰੋਹੀ ਕੀ ਕਰਨਾ ਹੁਣ ਆਪਾਂ ਨੇ? ਲਿੰਕਾਂ ਨਵੀਆਂ ਲੈ ਕੇ ਆਉਣੀਆਂ ਨੇ।
ਬਾਈ ਨਵੀਆਂ ਲਿਆਉਣੀਆਂ ਨੇ ਬਾਈ।
ਲਓ ਜੀ ਬਾਈ ਮਿਸਤਰੀਆਂ ਨੇ ਬਾਈ ਕਾਹਨੂੰ ਕਹਿਣਾ ਬਾਈ, ਸਿਰੇ ਹੀ ਲਾਤਾ ਹਨਾ।
ਆ ਫਿਟਿੰਗ ਇਹਦੀ।
ਦੇਖ ਸਕਦੇ ਹੋ ਤੁਸੀਂ, ਫਿਟਿੰਗ ਦਿਖਾਓ ਬਾਈ ਫਿਟਿੰਗ। ਆ ਦੇਖੋ, ਆਹ ਪਲੇਟ ਆ, ਪਹਿਲੀ ਗੱਲ ਤਾਂ ਆਹ ਪਲੇਟ ਲੱਗਦੀ ਆ ਉਨਾਹਠ ਗਿਆਰਾਂ ਦੇ ਪੰਤਾਲੀ ਗਿਆਰਾਂ ਦੇ ਬਾਈ, ਇਹ ਸੇਮ ਪਲੇਟ ਲੱਗਦੀ ਆ ਹਨਾ ਬਾਈ, ਸੇਮ ਪਲੇਟ ਲੱਗਦੀ ਆ, ਸੇਮ ਸੈੱਲ ਨੇ, ਸੇਮ ਹੀ ਆਹ ਮਤਲਬ ਕਿ ਟਾਪਾ ਲੱਗਦਾ ਕੱਲ੍ਹ ਨੂੰ ਜੇ ਲਾਉਣਾ ਆਪਾਂ ਨੇ।
ਹਾਂਜੀ।
ਤੇ ਇੱਧਰ ਦੇਖ ਸਕਦੇ ਹੋ ਤੁਸੀਂ ਫਿਟਿੰਗ ਹੋ ਰਹੀ ਆ ਫਿਲਟਰਾਂ ਦੀ, ਦੇਖ ਸਕਦੇ ਹੋ ਪਾਈਪਾਂ ਪੂਪਾਂ ਵੀ ਬਾਈ ਓਰੀਜਨਲ ਲਾਈਆਂ ਨੇ, ਸਾਰਾ ਉਵੇਂ, ਕੋਈ ਜੁਗਾੜਬਾਜੀ ਨਹੀਂ ਕਰੀ ਹੈਗੀ। ਮਤਲਬ ਕਿ ਕੱਲ੍ਹ ਨੂੰ ਐ ਦਿੱਕਤ ਨਹੀਂ ਆਉਂਦੀ ਹੈਗੀ, ਕੱਲ੍ਹ ਨੂੰ ਪੱਟ ਕੇ ਟਾਪਾ ਦੂਆ ਵੀ ਲਾਉਣਾ ਦੂਆ ਵੀ ਲੱਗ ਜੂ, ਮਤਲਬ ਕਿ ਕੋਈ ਸੈਟਿੰਗ ਨਹੀਂ ਆਪਾਂ ਲਿਆਈ, ਉਹੀ ਪੈਰਾਂ 'ਚ ਉਹੀ ਨਟਾਂ 'ਚ ਸਾਰਾ ਕੁਝ ਫਿਟਿੰਗ ਕਰੀ ਆ। ਹਾਂ ਮਿਸਤਰੀ ਜੀ, ਕਿਵੇਂ ਦੱਸੋ ਮਾੜਾ ਜਿਹਾ?
ਹਾਂਜੀ, ਓਕੇ ਜੀ।
ਓਕੇ ਹੈ, ਕੋਈ ਦਿੱਕਤ ਤਾਂ ਨਹੀਂ ਆਈ ਆਪਾਂ ਨੂੰ?
ਹਾਂਜੀ, ਜਮ੍ਹਾਂ। ਕੋਈ ਦਿੱਕਤ ਨਹੀਂ ਆਈ ਜੀ।
ਠੀਕ ਆ, ਸਮਾਨ A to Z genuine ਆ।
ਹਾਂਜੀ, ਜੈਨੂਅਨ।
ਇਹ ਸਪਲਾਈ ਲਾਈ ਆ ਤਰਸੇਮ ਬਾਈ, ਕਿਹੜੀ ਸਪਲਾਈ ਲਾਈ ਆਪਾਂ ਇਹਦੇ ਹੁਣ?
ਇਹ ਸੋਨਾਲੀਕਾ ਵਾਲੀ ਹੈ ਜੀ।
ਸੋਨਾਲੀਕਾ ਦੀ।
ਹਾਂਜੀ, ਆਹ ਇੱਧਰ ਫਿਲਟਰ ਲੱਗੂਗਾ ਇੱਥੇ ਦੇਖੋ।
ਤੇ ਇੱਕ ਆਹ ਪਲੇਟ ਦੀ ਜਾਣਕਾਰੀ ਦਿਓ ਮਾੜੀ ਜੀ, ਜਿਹੜਾ ਬਾਹਰ ਪੰਪ ਕੱਢਿਆ ਆਪਾਂ ਇਹਦੇ। ਲਓ ਜੀ, ਆਓ ਮਾੜਾ ਜਿਹਾ।
ਬਸ ਜੀ।
ਹਾਂਜੀ ਦੱਸੋ ਜੀ, ਇਹ ਪਲੇਟ ਹੁਣ ਆਪਾਂ ਨੂੰ ਕੀ ਕੀ ਕਰਨਾ ਪੈਂਦਾ ਜੇ ਆਪਾਂ ਪਲੇਟ ਲਾਉਣੀ ਆ ਇਹ?
ਹਾਂਜੀ। ਉਹ ਪਲੇਟ ਨਹੀਂ,
ਹੁਣ ਇਹ ਡਬਲ ਪੰਪ ਵਾਲੀ ਆ ਕਿ ਸਿੰਗਲ ਪੰਪ ਵਾਲੀ ਆ, ਇਹ ਦੱਸ ਪਹਿਲਾਂ।
ਡਬਲ ਪੰਪ ਦੀ ਪਲੇਟ ਆ ਜੀ।
ਡਬਲ ਪੰਪ ਦੀ।
ਹਾਂਜੀ।
ਤੇ ਮਤਲਬ ਕਿ ਕੀ ਕੀ ਕਰਨਾ ਪੈਂਦਾ ਆਪਾਂ ਜੇ ਇਹ ਪਲੇਟ ਲਾਉਣੀ ਆ?
ਪਲੇਟ ਬਦਲਣੀ ਪੈਂਦੀ ਜੀ।
ਇਹ ਮਤਲਬ ਕਿ ਜੋੜ ਉਦੋਂ ਹੀ ਲੱਗ ਜਾਂਦਾਗਾ?
ਹਾਂਜੀ।
ਜੋੜ ਬਾਈ ਬੰਦੇ ਹੈਗੇ ਨੇ ਹਨਾ, ਜੇ ਕਿਸੇ ਨੇ ਲਵਾਉਣਾ, ਮਤਲਬ ਕਿ ਉਹੀ ਪਲੇਟ ਤੇ ਜੋੜ ਲੱਗ ਕੇ ਡਬਲ ਪੰਪ ਹੋ ਜਾਂਦਾ ਇਹ ਹਨਾ।
ਹਾਂਜੀ।
ਨੱਕਾ ਲੱਗ ਜਾਂਦਾ।
ਇੱਕ ਪੰਪ ਤਾਂ ਦੇਖੋ ਅਸੀਂ ਬੰਦ ਕਰਿਆ ਹੋਇਆ ਹਜੇ, ਰੋਹੀ ਕਹਿੰਦਾ ਪਾਵਰ ਸਟੀਅਰਿੰਗ ਨਹੀਂ ਕਰਾਉਂਦੇ ਹੈ। ਰੋਹੀ ਇੱਧਰ ਖੜ ਮਾੜਾ ਜਾ।
ਨਾ ਬਾਈ, ਹਜੇ ਕਰਾਉਂਦਾ ਨਹੀਂ।
ਰੋਹੀ ਹਜੇ ਪਾਵਰ ਸਟੀਅਰਿੰਗ ਕਰਾਉਂਦੇ ਨਹੀਂ, ਮਤਲਬ ਕੱਲ੍ਹ ਨੂੰ ਜੇ ਪਾਵਰ ਸਟੀਅਰਿੰਗ ਕਰਾਉਣਾ ਪੈ ਗਿਆ ਆਪਾਂ ਨੂੰ, ਬਸ ਟਿੱਕੀ ਪੱਟੋ, ਸਿੱਧਾ ਪੰਪ ਲਾਓ ਹਨਾ।
ਨਾ ਬਾਈ। ਹਾਂ ਹਾਂ ਬਾਈ, ਹਾਂ ਹਾਂ, ਟਿੱਕੀ ਪੱਟੋ।
ਦੇਖ ਸਕਦੇ ਹੋ ਤੁਸੀਂ ਆਹ ਟਿੱਕੀ ਪੱਟਣੀ ਆ ਜੀ, ਸਿੱਧਾ ਪੰਪ ਲੱਗ ਜੂ। ਬਾਕੀ ਉਨਾਹਠ ਗਿਆਰਾਂ ਦੇ ਪੰਤਾਲੀ ਗਿਆਰਾਂ ਦੇ ਤਾਂ ਆਪਾਂ ਪੁਰਾਣੇ ਖਿਲਾੜੀ ਆ ਬਾਈ ਹਨਾ, ਮਿਸਤਰੀ ਵੀ ਸਾਡੇ ਪੁਰਾਣੇ ਖਿਲਾੜੀ ਨੇ ਉਨਾਹਠ ਗਿਆਰਾਂ ਦੇ ਪੰਤਾਲੀ ਗਿਆਰਾਂ ਦੇ।
ਬੱਚੋ ਰੋਹੀ ਨੂੰ ਪੁੱਛ ਵੀ ਕਿਵੇਂ ਆ।
ਤੇ ਰੋਹੀ ਕੋਈ ਦਿੱਕਤ ਤਾਂ ਨਹੀਂ ਆਈ ਹੈਗੀ?
ਨਾ ਬਾਈ ਨਾ, ਨਜ਼ਾਰੇ ਹੀ ਆ ਗਿਆ ਬਾਈ।
ਨਜ਼ਾਰਾ ਹੀ ਆ ਗਿਆ, ਨੀਂਦ ਅੱਜ ਸੁੱਖ ਦੀ ਆਊਗੀ।
ਹਾਂ ਬਾਈ ਹਾਂ।
ਸੈਂਸਿੰਗ ਕਿਵੇਂ ਕਰੂਗਾ ਇਹ? ਐਂ ਝੂਟੇ ਮਾਰੂ ਐ।
ਹਾਂ ਐ ਝੂਟੇ ਮਾਰੂ ਬਾਈ।
ਤੇ ਦੇਖ ਸਕਦੇ ਹੋ ਤੁਸੀਂ ਬਾਈ, ਬਾਕੀ ਟਰੈਕਟਰ ਰੋਹੀ ਦਾ ਸਾਫ ਬਹੁਤ ਹੈ। ਤੇ ਇੱਕ ਇਹਦੇ ਰੋਹੀ ਰੇਸ ਲਾਉਣੀ ਆ ਆਪਾਂ ਸੋਨਾਲੀਕਾ ਵਾਲੀ ਹਨਾ, ਮੇਰੇ ਕੋਲ ਪਈ ਆ, ਉਹਨਾਂ ਨੂੰ ਗਿਫਟ ਦੇਊਂਗਾ ਮੈਂ। ਤੇ ਦੇਖ ਸਕਦੇ ਤੁਸੀਂ ਆਹ ਆ ਗਈ ਪੰਪ ਦੀ ਫਿਟਿੰਗ, ਬਿਲਕੁਲ ਜੈਨੂਅਨ ਸੋਨਾਲੀਕਾ ਦੀ ਸਿੱਧੀ ਫਿਟਿੰਗ ਆਈ ਆ ਤਰਸੇਮ।
ਮਾੜਾ ਮੋਟਾ ਕੱਟ ਵੱਢ ਤਾਂ ਦੇਖ ਕਰਨੀ ਪਊ ਹਨਾ ਉਹਦੀ।
ਲਾਉਣਾ ਰਹਿ ਗਿਆ। ਹਾਂ ਹਾਂ, ਫਿਲਟਰ ਲਾਉਣਾ ਰਹਿ ਗਿਆ।
ਤੇ ਬਾਕੀ ਇਹਦੇ ਬਾਈ ਬ੍ਰੇਕ ਵੀ ਦੇਖ ਸਕਦੇ ਹੋ ਤੁਸੀਂ, ਜੌਂਡੀਅਰ ਵਾਲਾ ਸਰਵਾ ਲੱਗਿਆ ਹੋਇਆ ਇਹਦੇ, ਬ੍ਰੇਕਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਤੇ ਬਾਕੀ ਤੁਹਾਨੂੰ ਚਲਾ ਕੇ ਵੀ ਦਿਖਾਵਾਂਗੇ ਕੱਲ ਜਾਂ ਕੈ ਕੱਲ ਜਾਂ ਪਰਸੋਂ ਤੱਕ ਟਰੈਕਟਰ ਤਿਆਰ ਹੋ ਜੂ ਹਨਾ ਬਾਈ।
ਕੱਲ੍ਹ ਜਾਂ ਪਰਸੋਂ ਤਿਆਰ ਕਰ ਦਾਂਗੇ ਟਰੈਕਟਰ।
ਤੇ ਉਧਰ ਵਾਹਣ ਵਿਹਲਾ ਪਿਆ, ਤੇਰਾਂ ਦੇ ਹਲ ਪਾ ਕੇ ਬਾਈ ਤੁਹਾਨੂੰ ਸੈਂਸਿੰਗ ਦਿਖਾਵਾਂਗੇ ਵੀ ਕੀ ਚੀਜ਼ ਆ holland ਦੀ ਲਿਫਟ ਹਨਾ, ਕਿਵੇਂ ਮਾਰੂ ਝੂਟੇ।
ਹਾਂਜੀ ਹਾਂ, ਝੂਟੇ ਮਾਰੋ ਜੀ ਪੂਰੇ।
ਤੇ ਰੋਹੀ ਕਹਿੰਦਾ ਯਾਰ ਲਿਫਟ ਨੇ ਬੜਾ ਬਦੀਨ ਕਰਿਆ। ਬਾਕੀ ਪੰਪ ਵੀ ਬਾਹਰ ਨਿਕਲ ਗਿਆ ਬਾਈ, ਰੋਗ ਹੀ ਚੱਕਿਆ ਗਿਆ ਕਹਿਣ ਦਾ ਭਾਵ ਹਨਾ, ਰੋਗ ਚੱਕਿਆ ਗਿਆ।
ਹੂੰ, ਰੋਜ਼ ਚੱਕਿਆ ਗਿਆ।
ਤੇ ਬਾਕੀ ਸਾਡੀ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰ ਦਿਆ ਕਰੋ ਬਾਈ, ਜੇ ਕੋਈ ਐਂ ਲੱਗੇ ਸਾਨੂੰ ਬਾਈ ਸਲਾਹ ਵੀ ਦੇ ਦਿਆ ਕਰੋ ਵੀ ਹਨਾ ਵੀ ਆਹ ਚੀਜ਼ ਕਰਨੀ ਚਾਹੀਦੀ ਹੈ, ਕਈ ਵਾਰ ਭੁੱਲ ਭੱਲ ਜਾਂਦੇ ਆ ਹਨਾ। ਤੇ ਬਾਕੀ ਆ ਆ ਗਿਆ ਜੀ ਥ੍ਰੀ ਸਪੀਡ ਹੋਣ ਵਾਸਤੇ ਆਇਆ ਹੋਇਆ ਤਰਸੇਮ ਕੋਲੇ ਟਰੈਕਟਰ ਤੇ ਕੁਲਦੀਪ ਹੋਰਾਂ ਕੋਲੇ। ਕਿੱਥੋਂ ਆਇਆ ਇਹ ਕੁਲਦੀਪ?
ਇਹ ਪਾਣੀਪਤ ਤੋਂ ਜੀ।
ਪਾਣੀਪਤ ਤੋਂ।
ਹਾਂਜੀ,
ਤੇ ਜਾਣਕਾਰੀ ਦਿਓ ਇਹਦੇ ਬਾਰੇ।
ਇਹ ਪਹਿਲਾਂ ਆਪਾਂ ਅਰਜਨ ਕਰਕੇ ਭੇਜਿਆ ਸੀ ਜੀ ਪਾਣੀਪਤ ਸਾਈਡ, ਤੇ ਉਹ ਟਰੈਕਟਰ ਚਾਰ ਸੌ ਕਿੱਲਾ ਸੁਪਰ ਸੀਡਰ ਤੇ ਬੀਜ ਗਿਆ, ਤੇ ਉਸ ਤੋਂ ਬਾਅਦ ਇਹ ਹੁਣ ਤੂੜੀ ਵਾਲੀ ਤੇ ਚੱਲੂਗਾ, ਤੇ ਉਹਦੇ ਕਰਕੇ ਇਹਦਾ ਤੋਰਾ ਜ਼ਿਆਦਾ ਹੋਣ ਕਰਕੇ ਕਲੱਚ ਲੈ ਲਿਆ ਸੀ ਵਾਰ-ਵਾਰ ਇਹ।
ਓਕੇ, ਹਾਂ ਬੀਜ ਗਿਆ, ਠੀਕ ਹੈ। ਓਕੇ ਓਕੇ
ਹੁਣ ਇਹਦਾ ਕਲੱਚ ਦਾ ਕੰਮ ਹੋ ਕੇ ਉੱਧਰੋਂ ਹੀ ਆਇਆ ਤੇ ਆਪਣੇ ਲਵੇ ਗੇਅਰ ਵਾਸਤੇ ਆਇਆ, ਇਹ ਲੱਗਣ ਵਾਸਤੇ ਆਇਆ।
ਓਕੇ। ਤੇ ਮਤਲਬ ਕਿ ਆਈਡੀਆ ਕਈ ਵੀਰ ਪੁੱਛਦੇ ਨੇ ਵੀ ਜੌਂਡੀਅਰ ਦੇ ਕਿੰਨੇ ਕੁ ਪੈਸੇ ਲੱਗਦੇ ਨੇ, ਆਈਡੀਆ ਜਾਂ ਦੇ ਦਿਓ।
ਜੌਨ ਡੀਅਰ ਦੇ ਯਾਰ ਤੀਹ ਤੋਂ ਲੈ ਕੇ ਪੈਂਤੀ ਹਜ਼ਾਰ ਰੁਪਇਆ ਚੱਲਦਾ, ਇੱਕ ਸਾਲ ਦੀ ਗਾਰੰਟੀ ਆ ਆਪਣੀ।
ਬਾਕੀ ਗਾਰੰਟੀ ਹੈ।
ਹਾਂਜੀ,
ਨਾਲੇ ਰੇਟ
ਬਾਕੀ ਜੇ ਬਾਈ ਤੇਲ ਕੋਈ ਪਾਣੀ ਪੂਰਾ ਨਾ ਕਰੂ ਉਹਦਾ ਤਾਂ ਦੇਖ।
ਉਹ ਤਾਂ ਵੱਖਰੀ ਗੱਲ ਹੈ ਯਾਰ, ਹੁਣ ਪੰਜ ਸਾਲ ਹੋ ਗਏ ਆਪਾਂ ਨੂੰ ਦੇਖੋ ਗੇਅਰ ਲਾਉਂਦੇ ਨੂੰ, ਕਿਸੇ ਕਿਸੇ ਦੇ ਵੀ ਕੋਈ ਦਿੱਕਤ ਨਹੀਂ ਆਈ, ਸਾਰੇ ਕਰਕੇ ਭੇਜੇ, ਕਿਸੇ ਦੀ ਕੋਈ ਦਿੱਕਤ ਨਹੀਂ।
ਹਾਂ, ਹੁਣ ਉਹ ਹਰਮਨ ਵਾਲਾ ਚੱਲਦੀ ਹੈ, ਠੀਕ ਹੈ। ਤੇ ਬਾਕੀ ਫਿਨਿਸ਼ਿੰਗ ਦੇਖੋ ਬਾਈ ਜੌਂਡੀਅਰ ਟਰੈਕਟਰ ਦੀ ਹਨਾ, ਦੇਖ ਸਕਦੇ ਚੱਕੀ ਮਾੜਾ ਜਾਂ ਦੇਖ ਕੋਕਾ ਪੀਸ ਐਨ ਪਤਾ ਲੱਗਦਾ ਗਰਾਰੀਆਂ ਦਾ ਹਨਾ। ਤੇ ਬਾਕੀ ਅੱਜ ਖੋਲਿਆ ਗਾ ਟਰੈਕਟਰ, ਇਹਦੀ ਵੀ ਤੁਹਾਨੂੰ ਵੀਡੀਓ ਪਾਵਾਂਗੇ। ਹਰਿਆਣੇ ਤੋਂ ਟਰੈਕਟਰ ਆਇਆ ਜੀ ਇਹ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ। ਤੇ ਆਹ ਰੋਹੀ ਦਾ ਟਰੈਕਟਰ ਆ ਬਾਈ। ਓਕੇ ਜੀ, thank you.